ਚੌਦਾਂ ਅਪ੍ਰੈਲ ਦੀ ਗੱਲ ਹੈ ਪਰਸੋਂ ਦੀ ਦੁਪਹਿਰ ਦੇ ਕਰੀਬ ਦੋ ਢਾਈ ਵਜੇ ਖਬਰ ਮਿਲੀ ਸੀ ਕਿ ਦਾਬਾ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਲੜਕੀ ਹੈਗੀ ਛੇ ਸਾਲ ਦੀ ਬੱਚੀ ਨੂੰ ਕੋਈ ਅਗਵਾ ਕਰਕੇ ਲੈ ਗਿਆ ਅਤੇ ਇਮੀਡੀਏਟਲੀ ਪੇਰੈਂਟਸ ਨਾਲ ਅਟੈਂਡ ਕਰਕੇ ਸਾਡੇ ਜਿਹੜੇ ਇੰਸਪੈਕਟਰ ਗੁਰਦਿਆਲ ਜਿਹੜੇ ਇੰਚਾਰਜ ਨੇ ਐਸ ਐੱਚ ਓ ਅਤੇ ਉਹਨਾਂ ਨੇ ਬੜਾ ਸਵਿਫਟਲੀ ਐਕਸ਼ਨ ਲੈਂਦੇ ਹੋਏ ਅਤੇ ਅੱਗੇ ਪਤਾ ਕੀਤਾ ਫਿਰ ਅੱਗੇ ਲੱਗਦੇ ਲੱਗਦੇ ਪਤਾ ਚੱਲਿਆ ਕਿ ਉਹ ਫਰਟੀ ਨੂੰ ਉਹਨਾਂ ਦਾ ਹੀ ਜਾਣਦਾ ਸੀਗਾ ਸੰਤੋਸ਼ ਜਾਣ-ਪਛਾਨ ਸੀਗਾ ਉਹ ਲੈ ਕੇ ਕਾਰ ਨਾਲ ਹੀ ਅਗਵਾ ਕਰਕੇ ਲੈ ਗਿਆ ਸੀ ਤੇ ਔਰ ਹੁਣ ਪਤਾ ਲੱਗ ਗਿਆ ਕਿ ਉਹ ਬਿਹਾਰ ਦੀ ਤਰਫ ਜਾ ਰਿਹਾ ਹੈ ਯੂਪੀ ਦੇ ਤੁਸੂ ਜਾਂਦੇ ਹੋਏ ਸੋ ਸਾਡੀ ਟੀਮ ਨੇ ਬੜੀ ਸੇਫਟਲੀ ਐਕਸ਼ਨ ਲੜ ਕੇ ਯੂਪੀ ਪੁਲਿਸ ਨਾਲ ਵੀ ਤਾਲਮੇਲ ਕੀਤਾ ਔਰ ਚੈੱਕ ਕੀਤਾ ਕਿ ਕਿੱਥੇ ਜਾ ਰਿਹਾ ਉਹਦਾ ਮੋਬਾਈਲ ਦੀ ਲੋਕੇਸ਼ਨ ਨਾਲ ਤੇ ਉਹ ਇਨਵੈਸਟੀਗੇਸ਼ਨ ਦਾ ਪਾਸ ਪਾਸ ਹੈ ਗਿਆ ਉਹ ਤੇ ਨੂੰ ਉਹਦਾ ਪਿੱਛਾ ਕਰਦੇ ਹੋਏ ਜਾ ਕੇ ਮੁਰਾਦਾਬਾਦ ਉਹਨੂੰ ਕਾਬੂ ਕਰ ਲਿਆ اور بڑی اچھی خوشی دی خبر ہے کہ بچی بالکل سیف ہے بیکوز باکسو ایکٹ دے حساب نال سی او نو ائیڈنٹیفائی ائیڈنٹیٹی نہیں ڈسکلوز کر سکدے اے بٹ پیرنٹس اینڈ دی چائلڈ ود باوث فائن عظیم این جی اوز دے نال لگ کے تے ڈاکٹر نال بھی ایس پی صاحب دی گل ہوئی ہے کہ چائلڈ سپیشلسٹ نال کر کے اس بچی کو مینٹلی بھی جو وی سی دے سکتے ہیں ਕੌਨਫਰੰਟ ਦੇਣ ਦੀ ਕੋਸ਼ਿਸ਼ ਕਰ ਰਹੇ ਸਰ ਰਿਜ਼ਲਟ ਕਿਉਂ ਲੈ ਕੇ ਗਏ ਸਟੈਫ ਨੂੰ ਕਿਹਾ ਬਿਲਕੁਲ ਤਾਗਰਦੋ ਦੱਸਾ ਉਹ ਜਾਨਦੀ ਸੀ ਬੱਚੀ ਤੇ ਉਹ ਹੁਣ ਨਹੀਂ ਚੈੱਕ ਕਰਦੇ ਉਹ ਸਾਰਾ ਮੈਡੀਕਲ ਹੀ ਸਾਰਾ ਕੁਝ ਸਟੈਫ ਦਾ ਕਰ ਲਿਆ ਐਸਪੀ ਸਾਹਿਬ ਨੇ ਦੱਸਿਆ ਕਿ ਬਿਲਕੁਲ ਲੱਗਿਆ ਸੀ ਇੱਥੇ ਪਹਿਲਾਂ ਕੋਈ ਐਫਆਈਆ 23 24 ਸਾਲ ਦਾ ਉਹ ਸਾਰਾ ਕੁਝ ਅਨਮੈਰਿਡ ਅਨਮੈਰਿਡ ਕੌਣ ਦੀ ਜਾਨ ਪਛਾਣ ਨਹੀਂ ਹੈ ਜੇ ਬਾਕੀ ਸਾਰੇ ਇਟਸ ਹੁਣਾਉਂਦੇ ਆਂਦੇ ਟਾਈਮ ਲੱਗ ਗਿਆ ਵਾਪਸ ਆਮਨੇ ਸਾਰੇ ਕਿੰਨੇ ਬੱਚੇ ਸੀਗੇ ਜਿਨ੍ਹਾਂ ਦਾ ਸ਼ਕਤ ਗੁਰਦੀਪ ਦੇ ਬੱਚੇ ਤੇ ਗੁਰਦੀਪ ਦੇ 10 ਬੱਚੇ ਸਰ ਕੋਈ ਰੂਟ ਪਾਸ ਪ੍ਰਾਈਮਰੀ ਕੋਡ ਹੈਗਾ ਤੁਸੀਂ ਦੋਸਤ ਉਹ ਚੈੱਕ ਕਰਾਂਗੇ ਹਜੇ ਤੱਕ ਕੋਈ ਹੈ ਨਹੀਂ ਨਜ਼ਰ ਸਾਹਮਣੇ ਨਹੀਂ ਆਇਆ ਇਹ ਤਾਂ ਇੱਕ ਘਾਰਾਂ ਦਾ ਜਾਂਦਾ ਸੀ ਹਾਂ ਧਿਆਨ ਚਾਣ ਵਾਲਾ ਸੀ ਨਹੀਂ ਬੱਚੇ ਇਹਦੇ ਪਰਹਿ ਗਿਆ ਜਾਨ ਪਛਾਣ ਤਾਂ ਸੀਗੀ ਉਹਨਾਂ ਨੇ ਇੱਕ ਮਿੰਟ ਦੇ ਟਿਕਟੋਂ ਦਾ ਪਰਿਵਾਰ ਦੇ ਨਾਲ ਪਤਨ ਦੇ ਪਿੱਛੋਂ ਇਹ ਤੋਂ ਵਿਚਾਲਾ ਬੈਡਾ ਵੱਡਾ ਵੇਡਾ ਹੁੰਦਾ ਜਿਵੇਂ ਉਹਦੇ ਚ ਹੀ ਉਸੇ ਦੀ ਰਹਿੰਦਾ ਸੀ ਇਹਦੀ ਪੁਲਸ ਵੈਰੀਫਿਕੇਸ਼ਨ ਹੋਈ ਸੀ ਮੈਂ ਪਾਸਟੇ ਬੋਲ ਦੋ ਜਿਵੇਂ ਤੁਸੀਂ ਉਹ ਦੇਖਣ ਲੁਧਿਆਖ ਦੇ ਵਿੱਚ ਕੋਈ ਜਦੋਂ ਨਵਾਂ ਸੀਪੀ ਜਾਂ ਬੈਚ ਜਦੋਂ ਨਵੀਂ ਇਨਸਟਰਕਸ਼ਨ ਜਾਰੀ ਹੁੰਦੀ ਆ ਉਸ ਵੇਲੇ ਪੁਲਸ ਕੀ ਕਰਦੀ ਏ ਕਿ ਜਾ ਕੇ ਭਲਿਆਂ ਚ ਕਹਿ ਦਿੰਦੀ ਏ ਵੀ ਚਲੋ ਜੀ ਤੁਸੀਂ ਵੈਰੀਫਿਕੇਸ਼ਨ ਕਰਾਓ ਸ਼ਹਿਰ ਦੇ ਵਿਸ਼ੇਸ਼ਤ ਸਭ ਤੋਂ ਵੱਧ ਜਿੰਨੇ ਮੁਸਲਮਾਨ ਮਾਈਗਰੇਟ ਲੇਬਰ ਮੁਸਲਮਾਨ ਜਨਾਬੀ ਯੂਪੀ ਬਿਹਾਰ ਔਰ ਸ਼੍ਰੀਨਗਰ ਜਦੋਂ ਕੁਝ ਨੀਂਟ ਕੋ ਆਇਆ ਸੁਹਾਨੇ ਬਿਲਡਿੰਗ ਚ ਇੱਕ ਇੱਕ ਘਰ ਉਹਨਾਂ ਨੇ ਰੈਂਟ ਆਊਟ ਦਿੰਦਾ ਹੈ ਪਟ ਕਦੀ ਉਹਨੇ ਇਹ ਦੇਖਿਆ ਵੀ ਤੁਹਾਡਾ ਭਾਪਾ ਮੈਂ ਪੁਲਿਸ ਰਿਪੋਰਟ ਕਰਾਈ ਹੋਵੇ ਕਦੀ ਨਹੀਂ ਕਰਾਈ ਕੋਈ ਜੀਐਨਐਸ ਕਰਾਈ ਹੋਵੇ ਤਾਂ ਅਸੀਂ ਕਰਾਂਗੇ ਪਰ ਤੁਸੀਂ ਕਾਈਂਡਲੀ ਇਹਦੇ ਚ ਆਈ ਕੋਈ ਰਿਲੀਜਨ ਮੈਟਰ ਵਗੈਰਾ ਹੋਰ ਨਾ ਕਰੋ ਮੇਰੇ ਮਾਰੇ ਕਿਉਂਕਿ ਅਸੀਂ ਕਰ ਰਹੇ ਹਾਂ ਸਾਰਾ ਵੈਰੀਫਾਈ ਕਰਾਂਗੇ ਕੋਈ ਕੋਈ ਪਲਾਨਿੰਗ ਸੀ ਉਹਦੀ 15 ਹੋਰ ਹੈ ਅਜੇ ਤੱਕ ਉਹਨੂੰ ਮੌਕਾ ਹੀ ਨਹੀਂ ਹਜੇ ਤਾਂ ਮਿਲਿਆ ਸੀ ਅਜੇ ਤਾਂ ਅਸੀਂ ਰਸਤੇ 'ਚ ਹੀ ਕੰਮ ਕਰਦੇ ਹਾਂ ਇਹਦਾ ਪ੍ਰੋਜੈਕਟ ਟੇਬਲ ਕਰਦਾ ਜੀ ਜਿਹੜੀ ਬੱਚੀ ਜਿਹੜੀ ਬੱਚੀ ਹੈ ਉਹਦੇ ਫਾਦਰ ਲੇਬਰ ਕਰਦੇ ਨੇ ਫਿਰ ਸ਼ਟਿੰਗ ਨਿਕਮ ਕਰਦੇ ਸੀ ਸਤਿ ਸ਼੍ਰੀ ਅਕਾਲ ਜੀ ਸਾਡਾ ਮੇਰਾ ਲੇਬਰ ਦਾ ਹੀ ਕੰਮ ਹੈ ਮੇਰੀ ਕੱਲ ਨੂੰ ਕੱਪੀ ਤੇ ਨਾਲ ਹੋਪ ਵੀ ਸੀ ਕੋਈ ਨਹੀਂ ਇਹ ਕੱਲਾ ਹੀ ਹੈ ਕੱਲਾ ਬਾਕੀ ਅਸੀਂ ਤੁਹਾਨੂੰ ਫੇਰ ਸ਼ੇਅਰ ਕਰਾਂਗੇ ਜੋ ਵੀ ਹੈ ਨਹੀਂ ਤੁਹਾਡੇ ਕੇਸ ਸੋਲਵ ਕੀਤਾ ਜੀ ਵੀ ਅੰਦਰ 8 8 ਆਵਰਸ ਹੋ ਗਿਆ ਇੰਪਲੀਕੇਸ਼ਨ ਸਾਰੇ ਕਲੀਅਰ ਹੋ ਗਏ ਵਿਨ ਇੰਟੈਕ ਕੋਈ ਨਹੀਂ ਹਾਂ ਜੀ ਇੰਟਰੋਗੇਸ਼ਨ ਇਹ ਦੇਖਦੇ ਆ ਜੀ ਇਸ ਦੀ ਇਨਵੈਸਟੀਗੇਸ਼ਨ ਕੀ ਨਿਕਲਦਾ ਪੱਕਾ ਤੁਹਾਨੂੰ ਹੋਰ ਦੇ ਦਾਂ